ਹੁਣ ਤੁਸੀਂ ਵੀ ਗੁਰੂ ਘਰ ਵਿੱਚ ਜਾਂਦੇ ਹੋ, ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਜਾਂਦੇ ਕਿ ਨਹੀਂ ਜਾਂਦੇ ਤੁਹਾਡੇ ਵਿੱਚੋਂ ਨੌਜਵਾਨ? ਹੁਣ ਪਹਿਲੇ ਸਿੱਖਾਂ ਦਾ ਗੁਰੂ ਘਰੇ ਜਾਣਾ ਤੇ ਸਾਡਾ ਗੁਰੂ ਘਰੇ ਜਾਣਾ ਜ਼ਮੀਨ ਅਸਮਾਨ ਦਾ ਫਰਕ ਰਹਿ ਗਿਆ ਗਿਆਨੀ ਜੀ, ਜ਼ਮੀਨ ਅਸਮਾਨ ਦਾ। ਸਾਡੇ ਪਹਿਲੇ ਬਜ਼ੁਰਗਾਂ ਨੇ ਕਦੇ ਦੂਰ ਦੁਰਾਡੇ ਕਿਸੇ ਗੁਰਧਾਮ ਦੀ ਯਾਤਰਾ ਕਰਨ ਵਾਸਤੇ ਜਾਣਾ, ਚਾਹੇ ਗੱਡਿਆਂ ਵਿੱਚ ਜਾਣਾ, ਚਾਹੇ ਟਰਾਲੀ ਵਿੱਚ ਜਾਣਾ, ਚਾਹੇ ਕਿਸੇ ਟਰੱਕ ਵਿੱਚ ਜਾਣਾ, ਉਹਨਾਂ ਨੇ ਗਲਾਂ ਵਿੱਚ ਢੋਲਕੀਆਂ, ਹੱਥਾਂ ਵਿੱਚ ਚਿਮਟੇ, ਹੱਥਾਂ ਵਿੱਚ ਖੜਤਾਲਾਂ ਪੜ੍ਹਦੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦਾ ਜਾਪ ਕਰਕੇ ਜਾਣਾ। ਤੇ ਫਿਰ ਉਹ ਜਿਹੜੀ ਮੁਰਾਦ, ਜਿਹੜੀ ਭਾਵਨਾ ਲੈ ਕੇ ਗੁਰੂ ਦਰਬਾਰ ਅੰਦਰ ਜਾਂਦੇ ਸੀ, ਉਹ ਪੂਰੀ ਹੋ ਜਾਂਦੀ ਸੀ। ਅੱਜ ਤੁਸੀਂ ਜਾਂਦੇ ਹੋ ਅਨੰਦਪੁਰ ਦੀ ਧਰਤੀ ਉੱਤੇ, ਸਾਡੇ ਨੌਜਵਾਨ ਜਾਂਦੇ ਆ, ਇੱਕ ਪਿਕਨਿਕ ਤੌਰ ਤੇ ਜਾਂਦੇ ਆ, ਪਿਕਨਿਕ ਤੌਰ ਤੇ। ਇਹਨਾਂ ਨੇ 60 60, 70 70 ਹਜ਼ਾਰ ਰੁਪਈਆ ਟਰਾਲੀਆਂ ਤੇ ਲਾਇਆ ਹੁੰਦਾ, ਵਿੱਚ ਐਲਈਡੀਆਂ ਫਿੱਟ ਕੀਤੀਆਂ ਹੁੰਦੀਆਂ ਵਾ ਤੇ ਤਾਸ਼ਾਂ ਖੇਡਦੇ ਅਨੰਦਪੁਰ ਜਾਂਦੇ ਆ ਤੇ ਤਾਸ਼ਾਂ ਖੇਡਦੇ ਅਨੰਦਪੁਰ ਆਉਂਦੇ ਆ। ਫਿਰ ਗੁਰੂ ਨਾਨਕ ਦੇ ਪਾਤਸ਼ਾਹ ਦਾ ਦਰ ਘਰ ਵੀ ਇੱਕ ਸ਼ੀਸ਼ੇ ਦੀ ਨਿਆਈਂ, ਜਿਹੋ ਜਿਹਾ ਇੱਥੇ ਕੋਈ ਮੂੰਹ ਲੈ ਕੇ ਆਵੇਗਾ, ਉਹਨੂੰ ਉਹੋ ਜਿਹਾ ਹੀ ਦਿਖਾਈ ਦੇਣਾ। ਗੁਰੂ ਨਾਨਕ ਦੇ ਘਰ ਦੇ ਵਿੱਚ ਜਾਣ ਤੋਂ ਪਹਿਲਾਂ ਜਿਹੜੇ ਗੁਰਧਾਮ ਦੇ ਦਰਸ਼ਨ ਕਰਨ ਜਾਣਾ ਵਾ, ਉਹ ਗੁਰਧਾਮ ਦੇ ਨਾਂ ਦੇ ਅਰਥ ਤੁਹਾਡੇ ਮਨਾਂ ਵਿੱਚ ਹੋਣੇ ਚਾਹੀਦੇ ਆ ਵੀ ਇਹ ਅਸਥਾਨ ਦਾ ਨਾਂ ਕੀ ਆ ਤੇ ਇੱਥੇ ਲੈਣ ਕੀ ਜਾਣਾ।